ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇੱਕ ਜਿਹੜਾ ਜ਼ਰੂਰੀ ਨੁਕਤਾ ਸਾਂਝਾ ਕਰਨਾ ਸੀਗਾ ਕਿ ਮੱਕੀ ਦੀ ਕਾਸ਼ਤ ਕਾਫੀ ਕਿਸਾਨ ਵੀਰ ਕਰਨ ਲੱਗ ਪਏ। ਮੱਕੀ ਦੀ ਕਾਸ਼ਤ ਆ ਜਿਹੜੀ ਉਹ ਇੱਕ ਤਾਂ ਹੁੰਦੀ ਹੈ ਜਿਹੜੀ ਆਪਾਂ ਪਹਿਲਾਂ ਸਿਆਲੂ ਮੱਕੀ ਵੀ ਕਿਸਾਨ ਵੀਰ ਬੀਜਦੇ ਹੁੰਦੇ ਸੀ, ਹੁਣ ਬਹੁਤ ਟਰੈਂਡ ਘੱਟ ਆ। ਹੁਣ ਜਾਂ ਤਾਂ ਬਹਾਰ ਰੁੱਤ ਦੀ ਮੱਕੀ ਬੀਜਦੇ ਆ ਜਾਂ ਗਰਮੀ ਰੁੱਤ ਦੀ, ਜਿਵੇਂ ਗਰਮੀ ਰੁੱਤ ਦੀ ਆਪਾਂ ਮੂੰਗੀ ਮਾਂਹ ਦੀ ਕਾਸ਼ਤ ਕਰਦੇ ਨਾ, ਉਵੇਂ ਕਣਕ ਤੋਂ ਬਾਅਦ ਮੱਕੀ ਬੀਜਣ ਲੱਗ ਪਏ। ਇੱਕ ਹੁੰਦੀ ਆ ਜਿਹੜੀ ਬਰਸਾਤੀ ਮੱਕੀ ਆ, ਸਾਉਣੀ ਰੁੱਤ ਦੀ ਮੱਕੀ ਆਪਾਂ ਕਹਿ ਦਿੰਦੇ ਹਾਂ, ਜਿਹੜੀ ਜੂਨ 'ਚ ਬੀਜੀ ਜਾਂਦੀ, ਮਈ ਐਂਡ ਤੋਂ ਜੂਨ 'ਚ, ਜਿਹਦਾ ਕਿ ਟੈਂਪਰੇਚਰ ਜਿਹੜਾ ਹੈਗਾ ਨਿਸਾਰੇ ਟੈ ਉਹਦੇ ਟੈਸਲਿੰਗ ਟਾਈਮ, ਨਿਸਾਰੇ ਟਾਈਮ, ਦਾਣੇ ਪੈਣ ਟਾਈਮ ਛੱਲੀਆਂ 'ਚ ਉਹ ਸਹੀ ਰਹਿੰਦਾ। ਜਿਹੜੀ ਆਪਾਂ ਗਰਮੀ ਰੁੱਤ ਵਾਲੀ ਮੱਕੀ ਬੀਜਦੇ ਹਾਂ, ਉਹ ਸਭ ਤੋਂ ਜਿਹੜਾ ਹੈਗਾ ਮੱਕੀ ਦੀ ਫਸਲ ਵਾਸਤੇ ਬਿਲਕੁਲ ਸਹੀ ਜਿਹੜਾ ਤਾਪਮਾਨ ਨਹੀਂ ਹੁੰਦਾ ਗਾ ਜਦੋਂ ਉਹ ਪੱਕਣ ਪਕਾ ਲੈਣਾ ਉਹਨੇ। ਪੰਦਰਾਂ ਫਰਵਰੀ ਤੱਕ ਬਹਾਰ ਦੀ ਰੁੱਤ ਦੀ ਮੱਕੀ ਦੀ ਕਾਸ਼ਤ ਕਰਨ ਦਾ ਸਹੀ ਸਮਾਂ ਹੁੰਦਾ। ਉਦੋਂ ਜਿਹੜੀ ਪੰਦਰਾਂ ਫਰਵਰੀ ਤੋਂ ਲੇਟ ਆਪਾਂ ਲੇਟ ਆਪਾਂ ਅੱਧ ਜਨਵਰੀ ਤੋਂ ਪੰਦਰਾਂ ਫਰਵਰੀ ਤੱਕ ਬਿਜਾਈ ਦਾ ਟਾਈਮ ਹੁੰਦਾ, ਜਿਹੜਾ ਆਪਾਂ ਉਦੋਂ ਲੇਟ ਬਿਜਾਈ ਕਰਦੇ ਮੱਕੀ ਦੀ, ਉਹਦੇ ਵਿੱਚ ਝਾੜ ਘਟਣ ਦੀਆਂ ਸੰਭਾਵਨਾਵਾਂ ਹੁੰਦੀਆਂ। ਗੱਲ ਜਿਹੜਾ ਮੇਰਾ ਕਰਨ ਦਾ ਮਕਸਦ ਇਹ ਹੈ ਕਿ ਆਪਾਂ ਇੱਕ ਮੱਕੀ ਜਿਹੜੀ ਕਣਕ ਝੋਨੇ ਦੇ ਵਿੱਚ ਫਿੱਟ ਕਰਤੀ, ਜਿਹੜੀ ਕਿ ਹੈਵੀ ਫੀਡਰ ਕ੍ਰੌਪ ਆ, ਜ਼ਮੀਨ ਦੀ ਮਤਲਬ ਪੂਰੀ ਤਾਕਤ ਖਿੱਚਦੀ ਹੈ। ਮੱਕੀ ਤੋਂ ਬਾਅਦ ਜਦੋਂ ਝੋਨਾ ਬਾਸਮਤੀ ਬਾਸਮਤੀ ਦੀ ਖੁਰਾਕੀ ਜ਼ਰੂਰਤ ਤਾਂ ਘੱਟ ਹੁੰਦੀ, ਪਰ ਜੇ ਤੁਸੀਂ ਝੋਨਾ ਲਾਓਗੇ ਨਾ ਬਹੁਤ ਮੁਸ਼ਕਲ ਚੱਲਦਾ। ਕਾਰਨ ਕੀ ਹੈ? ਜਿਹੜਾ ਕਣਕ ਝੋਨਾ ਮੱਕੀ ਫਸਲੀ ਚੱਕਰ ਹੈ, ਇਹ ਹੈਵੀ ਫੀਡਰ 'ਚ ਕਿਉਂ ਆ ਗਿਆ? ਕਿਉਂਕਿ ਜਿਹੜਾ ਸਭ ਤੋਂ ਵਧੀਆ ਕ੍ਰੌਪ ਰੋਟੇਸ਼ਨ ਆ ਮੱਕੀ ਵਾਲੀ, ਉਹ ਹੈਗੀ ਆ ਮੱਕੀ, ਆਲੂ ਅਤੇ ਸੱਠੀ ਮੂੰਗੀ। ਮੱਕੀ ਦੀ ਫਸਲ ਹੈ ਜਿਹੜੀ ਉਹ ਹੁਣ ਤੁਸੀਂ ਦੇਖੋ ਵੀ ਮੱਕੀ ਦੀ ਫਸਲ ਦੇ ਵਿੱਚ ਰਸਾਇਣਿਕ ਖਾਦਾਂ ਵੱਧ ਪਾਉਣ ਕਰਕੇ ਇਸ ਮੱਕੀ ਦੀ ਫਸਲ ਦੇ ਵਿੱਚ, ਕਿਉਂਕਿ ਆਪਾਂ ਜਿਹੜੀ ਇਹ ਸਾਰੀ ਕ੍ਰੌਪ ਰੋਟੇਸ਼ਨ ਦੇ ਵਿੱਚ ਖੁਰਾਕੀ ਤੱਤ ਜਿਹੜੇ ਰੂੜੀ ਨਾਲ ਜਾਂ ਹਰੀ ਦੀ ਖਾ ਹਰੀ ਖਾਦ ਨਾਲ ਜਾਂ ਕੰਪ ਕੰਪੋਸਟ ਨਾਲ, ਗੰਡੋਇਆ ਖਾਦ ਨਾਲ ਨਹੀਂ ਪੂਰਾ ਕਰ ਰਹੇ, ਜਾਂ ਇਹੀ ਹੋਵੇ ਕਿ ਆਪਾਂ ਫਸਲੀ ਰਹਿੰਦ ਖੂੰਹਦ ਸਾਰੀ ਵਿੱਚ ਵਾਹੁੰਦੇ ਹਾਂ, ਜਾਂ ਮੱਕੀ ਦੀ ਆਪਾਂ ਛੱਲੀਆਂ ਤੋੜ ਕੇ ਬਾਕੀ ਜਿਹੜਾ ਉਹਦਾ ਸਮਾਨ ਆ ਸਾਰਾ ਰਹਿੰਦ ਖੂੰਹਦ ਉਹ ਵਿੱਚ ਵਾਹੁੰਦੇ ਹੋਈਏ। ਮੱਕੀ ਨੇ ਦੋ ਸੌ ਕਿੱਲੋ ਨਾਈਟ੍ਰੋਜਨ ਪਰ ਹੈਕਟੇਅਰ, ਦੋ ਸੌ ਕਿੱਲੋ ਪੋਟਾਸ਼ ਪਰ ਹੈਕਟੇਅਰ, ਅੱਸੀ ਪਚਾਸੀ ਕਿੱਲੋ ਫਾਸਫੋਰਸ ਪਰ ਹੈਕਟੇਅਰ ਅਤੇ ਛੋਟੇ ਤੱਤ ਪਰ ਹੈਕਟੇਅਰ ਦੀ ਜਗ੍ਹਾ ਜੇ ਆਪਾਂ ਏਕੜ 'ਚ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ ਅੱਸੀ ਕਿੱਲੋ ਨਾਈਟ੍ਰੋਜਨ, ਅੱਸੀ ਕਿੱਲੋ ਨਾਈਟ੍ਰੋਜਨ ਜਿਹੜੀ ਤੁਸੀਂ ਮੰਨ ਕੇ ਚੱਲੋ ਵੀ ਜੇ ਪੰਜਾਹ ਕਿੱਲੋ ਨਾਈਟ੍ਰੋਜਨ ਆ, ਉਹ ਇੱਕ ਸੌ ਦਸ ਕਿੱਲੋ ਲਗਭਗ ਯੂਰੀਆ 'ਚੋਂ ਪ੍ਰਾਪਤ ਹੁੰਦੀ ਆ ਆਪਾਂ ਨੂੰ, ਅਤੇ ਅੱਸੀ ਕਿੱਲੋ ਨਾਈਟ੍ਰੋਜਨ ਕਿੰਨੀ 'ਚੋਂ ਪ੍ਰਾਪਤ ਹੋਊ? ਅਤੇ ਐਵੇਂ ਅੱਸੀ ਕਿੱਲੋ ਪੋਟਾਸ਼ ਖਿੱਚਦੀ ਆ ਲਗਭਗ ਲਗਭਗ, ਅਤੇ ਇਹ ਸੱਠ ਪਰਸੈਂਟ ਵਾਲੀ ਜੇ ਆਪਾਂ ਪੋਟਾਸ਼ ਮੰਨ ਕੇ ਚੱਲੀਏ, ਕੁਆਂਟਲ 'ਚੋਂ ਸੱਠ ਕਿੱਲੋ ਮਿਲਦੀ ਹੈ ਸ਼ੁੱਧ ਪੋਟਾਸ਼ ਕੁਆਂਟਲ ਐਮ ਓ ਪੀ 'ਚੋਂ, ਤਾਂ ਇਹ ਇੱਕ ਕੁਆਂਟਲ ਤੋਂ ਉੱਪਰ ਦੀ ਬਰਾਬਰ ਦੀ ਜਿਹੜੀ ਤਾਕਤ ਇਹ ਖਿੱਚ ਲੈਂਦੀ ਹੈ। ਤੀਹ ਬੱਤੀ ਕਿੱਲੋ ਫਾਸਫੋਰਸ ਦੇ ਬਰਾਬਰ ਦੀ ਤਾਕਤ ਖਿੱਚ ਲੈਂਦੀ ਹੈ। ਤੀਹ ਬੱਤੀ ਕਿੱਲੋ ਦਾ ਮਤਲਬ ਕਿ ਜੇ ਆਪਾਂ ਕਹੀਏ ਲਗਭਗ ਲਗਭਗ ਜਿਹੜੀ ਡੀ ਏ ਪੀ ਅਤੇ ਉਹ ਛਿਆਲੀ ਕਿੱਲੋ ਆਪਾਂ ਨੂੰ ਛਿਆਲੀ ਕਿੱਲੋ ਫਾਸਫੋਰਸ ਮਿਲਦੀ ਹੈ ਕੁਇੰਟਲ 'ਚੋਂ, ਅਤੇ ਬੱਤੀ ਕਿੱਲੋ ਦਾ ਮਤਲਬ ਕਿ ਸੱਤਰ ਅੱਸੀ ਕਿੱਲੋ ਦੇ ਬਰਾਬਰ ਆਪਾਂ ਕਹਿ ਸਕਦੇ ਹਾਂ। ਸੱਤਰ ਅੱਸੀ ਕਿੱਲੋ ਦੇ ਬਰਾਬਰ ਜਿਹੜੀ ਹੈਗੀ ਹੈ, ਸੱਠ ਕਿੱਲੋ, ਸੱਠ ਤੋਂ ਅੱਸੀ ਕਿੱਲੋ ਦੇ ਬਰਾਬਰ ਜਿਹੜੀ ਡੀ ਏ ਪੀ ਦੇ ਬਰਾਬਰ। ਇਹ ਮਤਲਬ ਜਿਹੜੇ ਮੈਂ ਡਾਟੇ ਅੱਡ ਅੱਡ ਜਿਹੜਾ ਤੁਸੀਂ ਰਿਸਰਚ ਪੇਪਰ ਵਗੈਰਾ ਦੇਖ ਸਕਦੇ, ਮੈਂ ਤੁਹਾਡੇ ਨਾਲ ਜਿਹੜੀ ਨਿਚੋੜ ਆ ਨਾ ਉਹ ਸਾਂਝਾ ਕਰਦਾ ਹੁੰਦਾ। ਤਾਂ ਇੰਨੀ ਤਾਕਤ ਖਿੱਚਣ ਤੋਂ ਇਲਾਵਾ ਛੋਟੇ ਤੱਤ, ਜਿਹਦੇ ਵਿੱਚ ਲੋਹਾ ਤੱਤ, ਜ਼ਿੰਕ, ਮੈਂਗਨੀਜ਼ ਅਤੇ ਬੋਰਨ, ਕਿਉਂਕਿ ਕੱਦ ਕਾਠ ਇਹਦਾ ਵੱਧ ਹੈ, ਇਹਦਾ ਫਲਾਵਰਿੰਗ ਫੁੱਲਾਂ ਦਾ ਸਾਈਜ਼ ਵੱਡਾ ਹੁੰਦਾ, ਕਿਉਂਕਿ ਛੱਲੀ ਦਾ ਸਾਈਜ਼ ਵੱਡਾ ਹੋਣ ਕਰਕੇ ਇਹਨੇ ਬੋਰਨ ਅਤੇ ਜਿੰਕ ਵੀ ਵੱਧ ਚਾਹੀਦਾ, ਲੋਹਾ ਤੱਤ, ਮੈਂਗਨੀਜ਼ ਤੱਤ ਵੀ ਵੱਧ ਚਾਹੀਦਾ ਅਤੇ ਪੋਟਾਸ਼ ਤਾਂ ਫਿਰ ਵੱਧ ਚਾਹੀਦਾ ਹੀ ਚਾਹੀਦਾ, ਕਿਉਂਕਿ ਐਡਾ ਸਟੈਮ ਜਿਹੜਾ ਇਹਦਾ ਹੈਗਾ, ਸਟੈਮ ਦੇ ਵਿੱਚ, ਤਣੇ ਦੇ ਵਿੱਚ ਅਤੇ ਪੱਤਿਆਂ 'ਚ ਇਹਦੇ ਪੋਟਾਸ਼ ਸਭ ਤੋਂ ਵੱਧ ਹੁੰਦਾ। ਅਤੇ ਜਦੋਂ ਆਪਾਂ ਉਹਨੂੰ ਅਚਾਰ ਵਾਸਤੇ ਵਰਤ ਲੈਂਦੇ ਹਾਂ, ਫਿਰ ਤਾਂ ਉਹਦਾ ਆਪਾਂ ਸਾਰਾ ਸਮਾਨ ਹੀ ਵਿੱਚੋਂ ਖੇਤ 'ਚੋਂ ਬਾਹਰ ਕੱਢ ਲੈਣਾ, ਜਾਂ ਤਾਂ ਹੋਵੇ ਆਪਾਂ ਛੱਲੀਆਂ ਤੋੜੀਆਂ ਅਤੇ ਵਿੱਚ ਬਾਕੀ ਜਿਹੜਾ ਹੈਗਾ ਵਿੱਚ ਰੋਟਾਵੇਟਰ ਨਾਲ ਜਾਂ ਮਿਕਸ ਕਰਤਾ ਜਾਂ ਉਹਨੂੰ ਜਿਹੜਾ ਕੁਤਰਾ ਕਰਕੇ ਉਹਦੇ ਵਿੱਚ ਰਲਾ ਤਾ ਖੇਤ ਦੇ ਵਿੱਚ, ਤਾਂ ਫਿਰ ਉਹਦੇ ਵਿੱਚ ਕੁਛ ਨਾ ਕੁਛ ਰੋਟੇਸ਼ਨ ਦੇ ਵਿੱਚ ਆ ਜਾਂਦਾ। ਵਰਨਾ ਜਿਹੜਾ ਹੁਣ ਇਸ ਫਸਲੀ ਚੱਕਰ 'ਚ ਹੁਣ ਜਿੱਥੇ ਮੱਕੀ ਕਿਸਾਨ ਵੀਰ ਵੱਧ ਵਰਤਦੇ, ਉੱਥੇ ਤੁਹਾਡੀਆਂ ਕਣਕ ਝੋਨੇ ਦੇ ਵਿੱਚ ਲੋਹਾ ਤੱਤ, ਮੈਂਗਨੀਜ਼ ਤੱਤ ਕਣਕ ਦੇ ਵਿੱਚ ਖਾਸ ਤੌਰ 'ਤੇ ਲੋਹਾ ਅਤੇ ਜ਼ਿੰਕ ਝੋਨੇ ਦੇ ਵਿੱਚ ਅਤੇ ਮੈਂਗਨੀਜ਼ ਅਤੇ ਬੋਰਨ ਕਣਕ ਦੇ ਵਿੱਚ ਕਾਫੀ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆਉਣ ਲੱਗ ਪਈਆਂ। ਕਿਉਂਕਿ ਦੇਖੋ, ਜਦੋਂ ਜ਼ਮੀਨ ਨੇ ਡਾਊਨ ਹੋਣਾ ਉਹ ਵੀ ਹੌਲੀ ਹੌਲੀ ਹੋਣਾ, ਅਤੇ ਜਦੋਂ ਉਹਦੇ ਵਿੱਚ ਆਪਾਂ ਫਸਲੀ ਰਹਿੰਦ ਖੂੰਹਦ ਵਾਹੁੰਦੇ ਹਾਂ ਉਹਨੇ ਤਾਕਤਵਰ ਹੋਣਾ, ਉਹ ਵੀ ਹੌਲੀ ਹੌਲੀ ਹੋਣਾ। ਇਹ ਕਈ ਸਾਲਾਂ ਦੀ ਪ੍ਰੋਸੈਸ ਹੁੰਦੀ ਹੈ। ਕਈ ਕਿਸਾਨ ਵੀਰ ਕਹਿ ਦਿੰਦੇ ਕਿ ਅਸੀਂ ਮੱਕੀ ਬੀਜੀ ਅਤੇ ਸਾਡੇ ਤਾਂ ਸਾਰਾ ਵਧੀਆ ਹੁੰਦਾ। ਪੰਜ ਸੱਤ ਸਾਲਾਂ 'ਚ ਜ਼ਮੀਨ ਥੱਲੇ ਵੱਜੂਗੀ, ਪੂਰਾ ਡਾਊਨ, ਮਤਲਬ ਜ਼ਮੀਨ ਦੀ ਜਿਹੜੀ ਆਪਾਂ ਕਹਿ ਦਈਏ ਕਿ ਫਰਟੀਲਿਟੀ ਆ ਉਹ ਡਾਊਨ ਜਾਊਗੀ, ਜਿਹਦੇ ਨਾਲ ਆਪਣਾ ਝਾੜ 'ਤੇ ਅਸਰ ਪਊ, ਕਿਉਂਕਿ ਰਸਾਇਣਿਕ ਖਾਦਾਂ ਆਪਾਂ ਦੇ ਰਹੇ ਹਾਂ। ਰਸਾਇਣਿਕ ਖਾਦਾਂ ਸਿਰਫ ਉਹ ਫਸਲਾਂ ਵਰਤ ਲੈਂਦੀਆਂ ਨੇ ਜਿਹੜੀ ਫਸਲ ਨੂੰ ਆਪਾਂ ਖਾਦ ਪਾਈ ਹੈ। ਡੀ ਏ ਪੀ ਜਿਹੜੀ ਆਪਾਂ ਕਣਕ ਨੂੰ ਪਾਉਂਦੇ ਹਾਂ, ਉਹ ਜਿਹੜੀ ਹੈਗੀ ਕਿਉਂਕਿ ਕੁਛ ਨਾ ਕੁਛ ਉਹ ਟੈਂਪਰੇਰੀ ਫਿਕਸੇਸ਼ਨ ਹੋ ਜਾਂਦੀ ਹੈ, ਕੁਛ ਪਰਮਾਨੈਂਟ ਫਿਕਸੇਸ਼ਨ ਹੋ ਜਾਂਦੀ ਹੈ। ਜਿਹੜੀਆਂ ਕਰਰਾਠੀਆਂ ਜ਼ਮੀਨਾਂ ਉਹ 'ਚ ਤੱਤ ਆ ਜਿਹੜੇ ਉਹ ਵੱਧ ਨਸ਼ਟ ਹੁੰਦੇ ਆਪਣੇ ਫਿਕਸ ਕੰਡੀਸ਼ਨ 'ਚ ਵੱਧ ਆ ਜਾਂਦੇ ਆ, ਨੋਨ ਅਵੇਲੇਬਲ ਫੋਰਮ ਦੇ ਵਿੱਚ ਵੱਧ ਆ ਜਾਂਦੇ ਆ, ਅਤੇ ਇਹਦੇ ਕਰਕੇ ਉਹ ਜਿਹੜੀ ਹੈਗੀ ਕੁਛ ਨਾ ਕੁਛ ਅਵੇਲੇਬਲ ਅੱਗੇ ਅਗਲੀਆਂ ਫਸਲਾਂ ਨੂੰ ਰਹਿੰਦੀ ਆ। ਵਰਨਾ ਉਹ ਜਿਹੜੀ ਬਾਕੀ ਤੱਤ ਆ, ਜਿਹੜੇ ਖੁਰਾਕੀ ਤੱਤ ਆ, ਆਪਾਂ ਜਿਹੜੀ ਫਸਲ ਨੂੰ ਦਿੰਦੇ ਹਾਂ ਉੱਥੇ ਅਪਟੇਕ ਹੋ ਜਾਂਦੀ ਕੁਛ, ਜਿਵੇਂ ਨਾਈਟ੍ਰੋਜਨ ਦੇ ਵਿੱਚ ਲੋਸ ਹੋ ਜਾਂਦੇ ਆ। ਕਹਿਣ ਦਾ ਮਤਲਬ ਜ਼ਮੀਨ ਦੀ ਜੇ ਆਪਾਂ ਸਿਹਤ ਨੂੰ ਕਹਿ ਲਈਏ ਨਾ ਕਿ ਜੇ ਆਪਾਂ ਜ਼ਮੀਨ ਦੀ ਖੁਰਾਕ ਵੱਲ ਧਿਆਨ ਦੇ ਰਹੇ ਹਾਂ, ਉਹ ਤਾਂ ਕਹਿ ਸਕਦੇ ਹਾਂ ਆਪਾਂ ਜੇ ਉਹਦੇ ਵਿੱਚ ਰੂੜੀ ਪਾਈਏ, ਕੰਪੋਸਟ ਪਾਈਏ, ਹਰੀ ਖਾਦ ਕਰੀਏ, ਫਸਲੀ ਰਹਿੰਦ ਖੂੰਹਦ ਵਾਹੀਏ।
ਤਾਂ ਇਹਦਾ ਹੱਲ ਕੀ ਹੈ? ਇਹਦੇ ਵਿੱਚ ਤੁਸੀਂ ਇਹ ਕਰ ਸਕਦੇ, ਜੇ ਆਪਾਂ ਤੁਸੀਂ ਅਚਾਰ ਪਾਉਣ ਵਾਸਤੇ ਕੁਛ ਰਕਬਾ ਰੱਖਣਾ ਜਾਂ ਤੁਸੀਂ ਮੱਕੀ ਬੀਜਣੀ ਆ, ਤਾਂ ਕੋਸ਼ਿਸ਼ ਕਰੋ ਜਾਂ ਤਾਂ ਆਪਾਂ ਫ ਪੰਦਰਾਂ ਫਰਵਰੀ ਤਾਈਂ ਬਿਜਾਈ ਕਰ ਦਈਏ ਜਾਂ ਫਿਰ ਆਪਾਂ ਜੂਨ 'ਚ ਜਾ ਕੇ ਬਿਜਾਈ ਕਰੀਏ, ਮਈ ਐਂਡ ਜਾਂ ਜੂਨ ਦੇ ਵਿੱਚ, ਕਿਉਂਕਿ ਇਨ ਬਿਟਵੀਨ ਜਿਹੜੀ ਇਹਨਾਂ ਦੇ ਵਿਚਕਾਰ ਦੇ ਸਮੇਂ 'ਚ ਜੇ ਆਪਾਂ ਬਿਜਾਈ ਕਰਦੇ ਹਾਂ ਨਾ, ਕਿਉਂਕਿ ਖਾਦਾਂ ਤਾਂ ਫਿਰ ਆਪਾਂ ਨੂੰ ਵੱਧ ਪਾਉਣੀਆਂ ਪੈਣੀਆਂ, ਯੂਰੀਆ ਵੱਧ ਆਪਾਂ ਪਾਉਂਦੇ ਹਾਂ, ਡਾਇਆ ਵੀ ਵੱਧ ਪੈ ਜਾਂਦੀ, ਯੂਰੀਆ ਵੀ ਵੱਧ ਪੈ ਜਾਂਦੀ ਹੈ। ਉਹਦੇ ਨਾਲ ਕੀ ਹੁੰਦਾ ਕਿ ਫਿਰ ਆਪਾਂ ਜਿੰਨੀ ਯੂਰੀਆ ਵੱਧ ਪਊਗੀ, ਤੁਹਾਨੂੰ ਮੈਂ ਦੱਸਿਆ ਕਿ ਫਸਲਾਂ 'ਚ ਕੀੜੇ ਮਕੌੜੇ, ਖਾਸ ਤੌਰ 'ਤੇ ਸ਼ਾਖ ਦੀ ਮੱਖੀ ਜਾਂ ਗੋ ਜਿਹੜੀ ਸਿਸਟਮ ਸਟੈਮ ਬੋਰਰ ਆ ਜਾਂ ਫਾਲ ਆਰਮੀ ਵਰਮ ਆ। ਹੁਣ ਫਾਲ ਆਰਮੀ ਵਰਮ ਆ ਜਿਹੜਾ ਸੈਨਿਕ ਸੁੰਡੀ ਆਪਾਂ ਕਹਿ ਦਿੰਦੇ ਹਾਂ, ਮੱਕੀ ਦੇ ਵਿੱਚ ਫਾਲ ਆਰਮੀ ਵਰਮ ਦਾ ਬਹੁਤ ਅਟੈਕ ਹੁੰਦਾ, ਜਦੋਂ ਛੱਲੀਆਂ ਪੈਂਦੀਆਂ ਨੇ ਉਦੋਂ ਵੀ ਅਟੈਕ ਹੁੰਦਾ। ਅਤੇ ਫਿਰ ਜਿਹੜਾ ਹੈਗਾ ਕੋਬ ਬੋਰਰ ਆ, ਛੱਲੀਆਂ ਦੇ ਵਿੱਚ ਜਿਹੜਾ ਹੈਗਾ ਮੋਰੀਆਂ ਕਰਕੇ ਸੁੰਡੀ ਜਿਹੜੀ ਵੜਦੀ ਹੈ, ਬਹੁਤ ਅਟੈਕ ਹੁੰਦਾ ਅਤੇ ਇਹਨਾਂ ਦੇ ਵਿੱਚ ਰਜਿਸਟੈਂਸ ਵੀ ਆਉਂਦੀ ਹੈ, ਫਿਰ ਆਪਣਾ ਖਰਚਾ ਵੀ ਵੱਧਦਾ। ਤਾਂ ਉਹ ਤੋਂ ਬਚਣ ਵਾਸਤੇ ਜੇ ਆਪਾਂ ਫਸਲ ਉਹੀ ਆਪਣੀ ਜ਼ਮੀਨ ਚੰਗੀ ਹੋਊਗੀ, ਆਪਾਂ ਯੂਰੀਆ ਜਿਹੜੀ ਪੰਜ ਗੱਟਿਆਂ ਦੀ ਥਾਂ 'ਤੇ, ਚਾਰਾਂ ਦੀ ਥਾਂ 'ਤੇ ਦੋ ਗੱਟੇ ਜਿਹੜੀ ਥੈਲੇ ਨਾਈਟ੍ਰੋਜਨ ਆਪਾਂ ਉੱਪਰੋਂ ਦਿੱਤੀ ਹੋਊਗੀ, ਬਾਕੀ ਆਪਣੀ ਜ਼ਮੀਨ ਚੰਗੀ ਹੋਵੇ, ਔਰਗੈਨਿਕ ਮੈਟਰ ਚੰਗੀ ਹੋਵੇ, ਆਪਾਂ ਨੂੰ ਡੀ ਏ ਪੀ ਵੀ ਹਿਸਾਬ ਨਾਲ ਪਾਉਣੀ ਪਵੇ, ਪੋਟਾਸ਼ ਵੀ ਬਾਹਰੋਂ ਹਿਸਾਬ ਨਾਲ ਪਾਉਣੀ ਪਵੇ, ਖਰਚਾ ਵੀ ਆਪਣਾ ਘੱਟਦਾ ਅਤੇ ਆਪਣਾ ਜ਼ਮੀਨ ਵੀ ਚੰਗੀ ਰਹਿੰਦੀ ਹੈ। ਤਾਂ ਇਹਦੇ ਵਿੱਚ ਤੁਸੀਂ ਜਿਹੜਾ ਕੋਸ਼ਿਸ਼ ਕਰੋ ਕਿ ਜਿੰਨਾ ਕੁ ਰਕਬਾ ਆਪਾਂ ਮੱਕੀ ਵਾਲਾ ਬੀਜਣਾ ਨਾ, ਮੱਕੀ ਤੁਸੀਂ ਬੀਜੋ ਜਿਹੜੀ ਆਪਾਂ ਸਾਉਣੀ ਵਾਲੀ ਮੇਨ ਸੀਜ਼ਨ ਵਾਲੀ, ਅਤੇ ਉਹਨੂੰ ਆਪਾਂ ਉਹਦੀ ਥਾਂ 'ਤੇ ਫਿਰ ਤੁਸੀਂ ਜਿਹੜਾ ਹੈਗਾ ਆਲੂ ਦੀ ਲਵਾਈ ਕਰ ਸਕਦੇ ਹਾਂ, ਆਲੂ ਦੀ ਬਿਜਾਈ ਕਰ ਸਕਦੇ ਹਾਂ, ਫਿਰ ਤੁਸੀਂ ਜਾ ਕੇ ਜਿਹੜੀ ਸੱਠੀ ਮੂੰਗੀ ਬੀਜੋ। ਇਹ ਫਸਲੀ ਚੱਕਰ ਜਿਹੜਾ ਹੈਗਾ ਬੈਸਟ ਰਹਿੰਦਾ। ਜੇ ਤੁਹਾਨੂੰ ਹੋ ਮਹੀਨਾ ਕੋਈ ਅੱਧਾ ਆਪਣਾ ਪੰਦਰਾਂ ਦਿਨ ਕੋਈ ਮਹੀਨਾ ਖੇਤ ਖਾਲੀ ਵੀ ਰਹਿ ਜਾਏ ਤਾਂ ਬਹੁਤ ਵਧੀਆ ਗੱਲ ਆ। ਹੁਣ ਆਪਾਂ ਜਿਹੜਾ ਖੇਤ ਨਹੀਂ ਖਾਲੀ ਛੱਡਦੇ, ਥੋੜ੍ਹਾ ਬਹੁਤਾ ਖੇਤ ਖਾਲੀ ਰਹੂਗਾ। ਜੇ ਆਪਾਂ ਮੱਕੀ ਆਪਣੀ ਟਾਈਮਲੀ ਖੇਤ ਵਿਹਲਾ ਕਰਦੀ ਆ, ਜੇ ਆਪਾਂ ਮਈ ਦੇ ਐਂਡ 'ਚ ਜਾਂ ਜੂਨ ਦੇ ਸ਼ੁਰੂ 'ਚ ਬੀਜ ਲਈ, ਤਾਂ ਉਹਦੇ ਵਿੱਚ ਤੁਸੀਂ ਕ ਲੇਟ ਜਿਹੜੀ ਹੈਗੀ ਆ ਝੋਨੇ ਦੀ ਲਵਾਈ ਨਾ ਕਰੋ, ਉਹਨੂੰ ਆਪਾਂ ਖਾਲੀ ਛੱਡ ਲਈਏ। ਉਹ ਤੋਂ ਬਾਅਦ ਕਣਕ ਦੀ ਜਿਹੜੀ ਬਿਜਾਈ ਹੋ ਜਾਂਦੀ ਹੈ, ਕੁਛ ਟਾਈਮ ਆਪਾਂ ਦੇ ਲਈਏ। ਜਿੰਨਾ ਕੁ ਰਕਬਾ ਹੁੰਦਾ ਉੱਥੇ ਕੋਸ਼ਿਸ਼ ਕਰੋ ਕਿ ਥੋੜ੍ਹਾ ਜ਼ਮੀਨ ਨੂੰ ਵੀ ਆਪਾਂ ਜਿਹੜਾ ਸਾਹ ਦਵਾਈਏ ਅਤੇ ਜਿਹੜਾ ਤਾਕਤਵਰ ਬਣਾਈਏ। ਧੰਨਵਾਦ। ਮਿਹਰ।